ਸਤਿ ਸ਼੍ਰੀ ਅਕਾਲ, Dainik Savera ਦੇ ਵਿੱਚ ਤੁਹਾਡਾ ਸਵਾਗਤ ਹੈ। Kisan Andolan ਅੱਜ 33ਵੇਂ ਦਿਨ ਦੇ ਵਿੱਚ ਸ਼ਾਮਲ ਹੋ ਗਿਆ ਹੈ। ਕਿਸਾਨ ਲਗਾਤਾਰ ਆਪਣੀਆਂ ਮੰਗਾਂ ਨੂੰ ਲੈ ਕੇ ਹਰਿਆਣਾ ਦੇ ਜਿਹੜੇ ਬਾਰਡਰ ਏ ਉਹਨਾਂ ਦੇ ਉੱਤੇ ਬੈਠੇ ਹੋਏ ਨੇ। ਸ਼ਾਂਤਮਈ ਤਰੀਕੇ ਦੇ ਨਾਲ ਜਿਹੜਾ ਪ੍ਰਦਰਸ਼ਨ ਹੈ ਉਹ ਕੀਤਾ ਜਾ ਰਿਹਾ ਹੈ। ਉੱਥੇ ਜੇਕਰ ਗੱਲ ਕੀਤੀ ਜਾਵੇ ਇਸ ਅੰਦੋਲਨ ਦੀ ਤਾਂ ਇਸ ਅੰਦੋਲਨ ਦੌਰਾਨ ਕਈ ਲੋਕਾਂ ਦੀ ਜਾਨ ਜਾ ਚੁੱਕੀ ਹੈ ਤੇ ਇਸੇ ਦੌਰਾਨ ਸ਼ੁਭਕਰਨ ਸਿੰਘ, ਜੋ ਕਿ Kisan Andolan ਦੇ ਵਿੱਚ ਆਪਣੀ ਸ਼ਮੂਲੀਅਤ ਦੇਣ ਆਏ ਸਨ, ਉਹਨਾਂ ਦੀ ਵੀ ਗੋਲੀ ਲੱਗਣ ਦੇ ਨਾਲ ਮੌਤ ਹੋ ਗਈ ਸੀ, ਜਿਸ ਤੋਂ ਬਾਅਦ ਕਿਸਾਨ ਆਗੂਆਂ ਦੇ ਵਿੱਚ ਕਾਫੀ ਇਸ ਜਿਹੜੀ ਘਟਨਾ ਹੈ ਇਸ ਨੂੰ ਲੈ ਕੇ ਰੋਸ ਦੇਖਣ ਨੂੰ ਮਿਲ ਰਿਹਾ ਸੀ। ਤੇ ਇਸੇ ਨੂੰ ਲੈ ਕੇ ਅੱਜ ਜਿਹੜੀ ਹੈ ਸ਼ੁਭਕਰਨ ਸਿੰਘ ਦੇ ਜਿਹੜੇ ਅਸਥੀਆਂ ਨੇ ਉਹਨਾਂ ਦਾ ਜਿਹੜਾ ਅੱਜ ਕਲਸ਼ ਯਾਤਰਾ ਹੈ ਉਹ ਸਾਰੇ ਸੂਬਿਆਂ ਅਤੇ ਪੰਜਾਬ ਹਰਿਆਣਾ ਦੇ ਵਿੱਚ ਕੱਢੀ ਜਾਣੀ ਹੈ, ਜਿਸ ਨੂੰ ਲੈ ਕੇ ਸਾਰਾ ਪ੍ਰੋਗਰਾਮ ਜਿਹੜਾ ਹੈ ਉਹ ਤਿਆਰ ਹੋ ਗਿਆ ਹੈ। ਦੱਸ ਦਈਏ ਕਿ ਸ਼ੁਭਕਰਨ ਸਿੰਘ ਦੀ, ਜੋ ਕਿ ਸ਼ਾਂਤਮਈ ਤਰੀਕੇ ਦੇ ਨਾਲ ਪ੍ਰਦਰਸ਼ਨ ਕਰ ਰਿਹਾ ਸੀ, ਉਸ ਦੀ ਕਿਹਾ ਜਾ ਰਿਹਾ ਹੈ ਕਿ ਗੋਲੀ ਲੱਗਣ ਦੇ ਨਾਲ ਮੌਤ ਹੋ ਗਈ ਸੀ, ਜਿਸ ਤੋਂ ਬਾਅਦ ਕਿਸਾਨ ਆਗੂਆਂ ਦੇ ਵਿੱਚ ਕਾਫੀ ਰੋਸ ਦੇਖਣ ਨੂੰ ਮਿਲ ਰਿਹਾ ਸੀ। ਤੇ ਅੱਜ ਜਿਹੜੇ ਨੇ ਬਾਰਡਰਾਂ ਤੇ ਕਿਸਾਨ ਆਗੂਆਂ ਦਾ ਕਾਫਲਾ ਜਿਹੜਾ ਉਹ ਕਲਸ਼ ਯਾਤਰਾ ਕੱਢੇਗਾ, ਜੋ ਕਿ ਜਿਸ ਦਾ ਆਗਾਜ਼ ਅੱਜ ਹੋਵੇਗਾ। ਕਿਹਾ ਜਾ ਰਿਹਾ ਕਿ 11 ਅਤੇ 12 ਵਜੇ ਨੂੰ ਲੈ ਕੇ ਜਿਹੜਾ ਹੈ ਕਲਸ਼ ਯਾਤਰਾ ਸ਼ੁਰੂ ਕਰ ਦਿੱਤੀ ਜਾਵੇਗੀ। ਦੱਸ ਦਈਏ ਕਿ ਇਹ ਕਲਸ਼ ਯਾਤਰਾ Shambhu Border ਤੋਂ ਸ਼ੁਰੂ ਹੋ ਕੇ ਬਨੂੜ, ਲਾਂਡਰਾ, ਗੁਰਦੁਆਰਾ ਸੋਹਾਣਾ ਸਾਹਿਬ ਤੇ ਬਾਅਦ ਦੇ ਵਿੱਚ ਚੰਡੀਗੜ੍ਹ, ਪੰਚਕੂਲਾ ਹੁੰਦੇ ਹੋਏ ਹਰਿਆਣਾ ਵੱਲ ਵਧੇਗੀ। ਉਸ ਦੇ ਨਾਲ ਹੀ ਖਨੌਰੀ ਤੋਂ ਸ਼ੁਰੂ ਹੋ ਕੇ ਸਿੱਧੀ ਹਰਿਆਣਾ ਵਿੱਚ ਦਾਖਲ ਹੋਵੇਗੀ। ਦੱਸ ਦਈਏ ਕਿ ਇਸ ਬਾਰੇ ਸਰਵਣ ਸਿੰਘ ਪੰਧੇਰ ਨੇ ਕਿਹਾ ਹੈ ਕਿ ਜਿੱਥੇ ਵੀ ਸਾਨੂੰ ਰੋਕਿਆ ਜਾਵੇਗਾ ਅਸੀਂ ਉੱਥੇ ਹੀ ਰੁਕ ਕੇ ਅਗਲੀ ਰਣਨੀਤੀ ਤੈਅ ਕਰਾਂਗੇ, ਪਰ ਕਿਸੇ ਵੀ ਹਾਲਾਤ ਦੇ ਵਿੱਚ ਜਿਹੜਾ ਟਕਰਾਅ ਵਾਲੀ ਸਥਿਤੀ ਉਹ ਨਹੀਂ ਬਣਾਵਾਂਗੇ। ਦੱਸ ਦਈਏ ਕਿ ਸ਼ੁਭਕਰਨ ਸਿੰਘ ਦੀ ਜਿਹੜੀ ਹੈ ਗੋਲੀ ਲੱਗਣ ਦੇ ਨਾਲ ਮੌਤ ਹੋ ਜਾਂਦੀ ਹੈ, ਜਿਸ ਤੋਂ ਬਾਅਦ ਪੰਜਾਬ ਸਰਕਾਰ ਦੇ ਵੱਲੋਂ ਵੀ ਉਹਨਾਂ ਨੂੰ 1 ਕਰੋੜ ਦੀ ਜਿਹੜੀ ਮਾਲੀ ਸਹਾਇਤਾ ਦੇ ਰੂਪ ਦੇ ਵਿੱਚ ਜਿਹੜੀ ਰਾਸ਼ੀ ਹੈ ਉਹ ਦਿੱਤੀ ਜਾਂਦੀ ਹੈ ਤੇ ਉਸ ਦੀ ਛੋਟੀ ਭੈਣ ਨੂੰ ਸਰਕਾਰੀ ਨੌਕਰੀ ਵੀ ਦਿੱਤੀ ਜਾਂਦੀ ਹੈ। ਪਰ ਕਿਤੇ ਨਾ ਕਿਤੇ ਜਿਹੜੀ ਇਸ ਨੌਜਵਾਨ ਦੀ ਮੌਤ ਹੋ ਜਾਂਦੀ ਹੈ, ਉਸ ਦੇ ਨਾਲ ਕਿਸਾਨ ਆਗੂਆਂ ਦੇ ਵਿੱਚ ਕਾਫੀ ਰੋਸ ਦੇਖਣ ਨੂੰ ਮਿਲ ਰਿਹਾ ਸੀ ਅਤੇ ਕਿਸਾਨ ਆਗੂ ਲਗਾਤਾਰ ਕਹਿ ਰਹੇ ਸੀ ਕਿ ਉਹਨਾਂ ਦਾ ਕੀ ਕਸੂਰ ਹੈ, ਜੇਕਰ ਉਹ ਸ਼ਾਂਤਮਈ ਤਰੀਕੇ ਦੇ ਨਾਲ ਆਪਣੇ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੇ ਨੇ ਤਾਂ ਉਹਨਾਂ ਦੇ ਉੱਤੇ ਕਿਉਂ ਇੰਨੀ ਤਸ਼ੱਦਦ ਢਾਈ ਜਾ ਰਹੀ ਹੈ, ਜਿਸ ਨੂੰ ਲੈ ਕੇ ਹੀ ਅੱਜ ਜਿਹੜੀ ਹੈ ਕਲਸ਼ ਯਾਤਰਾ ਕੱਢੀ ਜਾਣੀ ਹੈ। ਅਤੇ ਕਿਹਾ ਜਾ ਰਿਹਾ ਹੈ ਕਿ ਪ੍ਰਸ਼ਾਸਨ ਤੋਂ ਸਵਾਲ ਵੀ ਕਿਤੇ ਨਾ ਕਿਤੇ ਕੀਤੇ ਜਾਣਗੇ ਕਿ ਉਹਨਾਂ ਦਾ ਕੀ ਕਸੂਰ ਸੀ ਮਾਪਿਆਂ ਦਾ, ਜਿਨ੍ਹਾਂ ਦਾ ਬੱਚਾ ਸ਼ਾਂਤਮਈ ਤਰੀਕੇ ਦੇ ਨਾਲ ਪ੍ਰਦਰਸ਼ਨ ਕਰਦਾ ਹੁੰਦਾ ਤੇ ਉਸਦੇ ਉੱਤੇ ਗੋਲੀ ਵਰਾਈਆਂ ਜਾਂਦੀਆਂ, ਜਿਸ ਦੇ ਚਲਦੇ ਉਸਦੀ ਮੌਤ ਹੋ ਜਾਂਦੀ ਹੈ। ਇਸੇ ਨੂੰ ਲੈ ਕੇ ਅੱਜ ਜਿਹੜੀ ਹੈ ਉਹ ਕਲਸ਼ ਯਾਤਰਾ ਕੱਢੀ ਜਾਣੀ ਹੈ, ਜਿਸ ਦਾ ਪ੍ਰੋਗਰਾਮ ਵੀ ਸਾਰਾ ਤੈਅ ਹੋ ਗਿਆ। 11 ਤੋਂ 12 ਵਜੇ ਦੇ ਨਾਲ ਇਹ ਕਲਸ਼ ਯਾਤਰਾ ਸ਼ੁਰੂ ਹੋਵੇਗੀ।
ਦੱਸ ਦਈਏ ਕਿ ਸ਼ੰਭੂ ਅਤੇ ਡਾਬੀ ਗੁਜਰਾ ਬਾਰਡਰਾਂ ਤੋਂ ਕਿਸਾਨ ਆਗੂਆਂ ਦਾ ਕਾਫਲਾ ਬੱਲੋ ਪਿੰਡ ਦੇ ਵਿੱਚ ਪੁੱਜੇਗਾ ਤੇ ਉੱਥੇ 221 ਕਲਸ਼ ਲੈ ਕੇ ਪਰਤੇਗਾ। 16 ਮਾਰਚ ਯਾਨੀ ਅੱਜ ਸ਼ੰਭੂ ਤੋਂ ਕਲਸ਼ ਯਾਤਰਾ ਦਾ ਆਗਾਜ਼ ਕੀਤਾ ਜਾਣਾ ਹੈ, ਜੋ ਬਨੂੜ, ਲਾਂਡਰਾ, ਮੋਹਾਲੀ ਅਤੇ ਚੰਡੀਗੜ੍ਹ ਹੁੰਦੀ ਹੋਈ ਪੰਚਕੂਲਾ ਨੇੜੇ ਪਿੰਡ ਸਕੇਤੜੀ ਪੁੱਜੇਗੀ। ਦੱਸ ਦਈਏ ਕਿ ਕੱਲ੍ਹ ਦੀ ਸਵੇਰ ਨੂੰ ਯਾਤਰਾ ਵੱਖ-ਵੱਖ ਪਿੰਡਾਂ ਵਿੱਚ ਹੁੰਦੀ ਹੋਈ ਅਗਲੇ ਪੜਾਅ ਵੱਲ ਵਧੇਗੀ। ਇਹ ਜਾਣਕਾਰੀ ਅੱਜ Shambhu Border ਤੇ ਹੀ ਕੀਤੀ ਗਈ ਪ੍ਰੈਸ ਕਾਨਫਰੰਸ ਦੌਰਾਨ ਸੁਰਜੀਤ ਸਿੰਘ ਫੁੱਲ, ਅਮਰਜੀਤ ਸਿੰਘ ਮੋੜੀ ਅਤੇ ਉਹਨਾਂ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ, ਜਿਸ ਦੇ ਵਿੱਚ ਇਹ ਜਾਣਕਾਰੀ ਦਿੱਤੀ ਸੀ। ਅਤੇ ਅੱਜ ਸਵੇਰੇ ਹੀ ਸਰਵਣ ਪੰਧੇਰ ਦਾ ਵੀ ਬਿਆਨ ਸਾਹਮਣੇ ਆਇਆ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਇਸ ਕਲਸ਼ ਯਾਤਰਾ ਆਗਾਜ਼ ਕਰਨ ਦੀ ਜਿਹੜੀ ਪੂਰੀ ਰਣਨੀਤੀ ਹੈ ਉਹ ਤੈਅ ਕੀਤੀ ਗਈ ਅਤੇ ਉਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਉਹਨਾਂ ਦੇ ਵੱਲੋਂ ਇਹ ਜਿਹੜਾ ਕਲਸ਼ ਯਾਤਰਾ ਉਹ ਬੜੀ ਹੀ ਸ਼ਾਂਤਮਈ ਤਰੀਕੇ ਦੇ ਨਾਲ ਕੀਤੀ ਜਾਣੀ ਹੈ। ਜਿੱਥੇ ਵੀ ਉਹਨਾਂ ਨੂੰ ਰੋਕਿਆ ਗਿਆ ਉੱਥੇ ਹੀ ਉਹ ਬੈਠ ਜਾਣਗੇ ਅਤੇ ਆਪਣੀ ਅਗਲੀ ਰਣਨੀਤੀ ਜਿਹੜੀ ਹੈ ਉਹ ਘੜਨਗੇ, ਪਰ ਕਿਸੇ ਵੀ ਤਰ੍ਹਾਂ ਦਾ ਟਕਰਾਅ ਉਹ ਉਹਨਾਂ ਦੇ ਵੱਲੋਂ ਨਾ ਹੀ ਕੀਤਾ ਗਿਆ ਹੈ ਅਤੇ ਨਾ ਹੀ ਕੀਤਾ ਜਾਣਾ ਹੈ। ਹੋਰ ਵੀ ਕੀ ਕੁਝ ਕਿਹਾ ਹੈ ਕਿਸਾਨ ਆਗੂ ਸਰਵਣ ਪੰਧੇਰ ਨੇ, ਤੁਹਾਨੂੰ ਵੀ ਸੁਣਾ ਦਿੰਨੇ ਆ।
ਦੋਵਾਂ ਬਾਰਡਰਾਂ ਤੇ, ਹਰਿਆਣੇ ਦੇ ਬਾਰਡਰਾਂ ਤੇ ਚੱਲ ਰਹੇ ਅੰਦੋਲਨ ਦਾ ਅੱਜ 33ਵਾਂ ਦਿਨ ਆ ਔਰ ਅੱਜ ਇੱਥੋਂ ਜਿਹੜਾ ਸ਼ਹੀਦ ਸ਼ੁਭਕਰਨ ਸਿੰਘ ਜੀ ਆ, ਉਹਨਾਂ ਦੀ ਅਸਥੀ ਕਲਸ਼ ਯਾਤਰਾ ਜਿਹੜੀ ਆ ਉਹ ਸ਼ੁਰੂ ਹੋਣੀ ਆ। ਇਹ ਲਗਭਗ 11 ਤੋਂ 12 ਵਜੇ ਸਾਡੇ ਸੀਨੀਅਰ ਲੀਡਰਾਂ ਦੀ ਅਗਵਾਈ 'ਚ ਜਿਹੜੀ ਆ ਉਹ ਹਰਿਆਣੇ ਵੱਲ ਨੂੰ, ਉਹਨਾਂ 'ਚ ਅਮਰਜੀਤ ਸਿੰਘ ਜੀ ਮੋੜੀ, ਲੌਂਗੋਵਾਲ ਸਾਹਿਬ, ਮਨਜੀਤ ਰਾਏ ਜੀ, ਮਲਕੀਅਤ ਸਿੰਘ ਜੀ, ਹੋਰ ਸਾਰੇ ਆਗੂ ਵਿੱਚ ਹੋਣਗੇ, ਅਗਵਾਈ 'ਚ ਅੱਗੇ ਚੱਲੂਗੀ। ਇਹ Shambhu Border ਤੋਂ ਬਨੂੜ, ਬਨੂੜ ਤੋਂ ਡੈਡੀ, ਡੈਡੀ ਤੋਂ ਲਾਂਡਰਾ, ਲਾਂਡਰਾ ਤੋਂ ਗੁਰਦੁਆਰਾ ਸੁਹਾਨਾ ਸਾਹਿਬ, ਇਹ ਤੋਂ ਅਗਾਂਹ ਬਾਈ ਦੀਆਂ ਲਾਈਟਾਂ ਵਾਲਾ ਚੌਂਕ, ਮਨੇ ਮਾਜਰਾ ਚੌਂਕ, ਪੰਚਕੂਲਾ, ਸਕੇਤੜੀ ਪਿੰਡ ਆ ਜਿੱਥੇ ਰਾਤ ਆਪਾਂ ਸਟੇ ਕਰਾਂਗੇ। ਸੋ ਸਾਰੀ ਪ੍ਰੈਸ ਨੂੰ ਬੇਨਤੀ ਆ ਵੀ ਉਹ ਆਪਣਾ Shambhu Border ਤੋਂ ਲੈ ਕੇ ਇਧਰ ਰੂਟ ਦੇ ਵਿੱਚ ਪੂਰਾ ਆਵੇ। ਇਸੇ ਤਰੀਕੇ ਨਾਲ ਜਿਹੜੀ ਖਨੌਰੀ ਬਾਰਡਰ ਤੋਂ ਯਾਤਰਾ ਸ਼ੁਰੂ ਹੋ ਕੇ ਹਰਿਆਣੇ ਦੇ ਵਿੱਚ ਇੰਟਰ ਕਰਨੀ ਆ, ਉਧਰ ਵੀ ਸਾਰੀ ਪ੍ਰੈਸ ਜ਼ਰੂਰ ਪਹੁੰਚੇ। ਦੇਖੋ, ਸਾਡਾ ਜੋ ਕੁਝ ਸਾਡੇ ਨਾਲ ਬਾਰਡਰਾਂ ਤੇ ਹੋਇਆ, ਅਸੀਂ ਉਹ ਗੱਲਾਂ ਲੋਕਾਂ ਦੇ ਕੋਲ ਤਾਂ ਲੈ ਕੇ ਜਾਵਾਂਗੇ ਵੀ ਸਾਡਾ ਕੀ ਕਸੂਰ ਸੀ, ਸਾਡੇ ਸ਼ਹੀਦ ਸ਼ੁਭਕਰਨ ਸਿੰਘ ਜੀ ਦਾ ਕੀ ਕਸੂਰ ਸੀ, ਉਹਨੂੰ ਕਿਉਂ ਗੋਲੀ ਮਾਰੀ ਗਈ, ਕਿ ਦੇਸ਼ ਦੀ ਰਾਜਧਾਨੀ ਵਿੱਚ ਜਾ ਕੇ ਪੀਸਫੁਲੀ ਢੰਗ ਨਾਲ ਪ੍ਰਦਰਸ਼ਨ ਕਰਨਾ ਗੁਨਾਹ ਸੀ, ਜਾਂ ਐਮਐਸਪੀ ਲੀਗਲ ਗਰੰਟੀ ਕਾਨੂੰਨ, ਕਿਸਾਨਾਂ ਮਜ਼ਦੂਰਾਂ ਨੂੰ ਕਰਜ਼ਾ ਮੁਕਤ ਕਰਾਉਣਾ, C250 ਦੇ ਅਨੁਸਾਰ ਫਸਲਾਂ ਦੇ ਭਾਅ ਲੈਣੇ, ਖਨੌਰੀ ਗੋਲੀ ਕਾਂਡ ਦਾ ਹੁਣ ਤੇ ਲਖੀਮਪੁਰ ਕਾਂਡ ਦਾ ਇਨਸਾਫ ਮੰਗਣਾ ਇਹ ਹੁਣ ਗੁਨਾਹ ਹੈਗਾ। ਸੋ ਇਸ ਕਰਕੇ ਸਰਕਾਰ ਜੇਕਰ ਉੱਥੇ ਜ਼ਬਰਦਸਤੀ ਰੋਕਦੀ ਆ, ਆਪਾਂ ਅਗਲੇ ਬੰਨਿਓ ਟਕਰਾਅ ਪੈਦਾ ਨਹੀਂ ਕਰਨਾ ਹੈਗਾ। ਅਸੀਂ ਦੇਸ਼ ਦੁਨੀਆ ਨੂੰ ਸਰਕਾਰ ਦਾ ਚਿਹਰਾ ਨੰਗਾ ਕਰਾਂਗੇ। ਆਪਣੇ ਵੱਲੋਂ ਪੀਸਫੁਲੀ ਢੰਗ ਨਾਲ ਅਸੀਂ ਜਾਵਾਂਗੇ। ਜੇ ਸਰਕਾਰ ਰੋਕੂਗੀ, ਉੱਥੇ ਸਟੇ ਕਰਕੇ ਅਗਲੀ ਰਣਨੀਤੀ ਤੈਅ ਕਰਾਂਗੇ। ਤੋ ਇਸ ਕਰਕੇ ਸਾਰੀ ਪ੍ਰੈਸ ਨੂੰ ਬੇਨਤੀ ਆ ਵੀ ਅੱਜ ਦੇ ਪ੍ਰੋਗਰਾਮ ਤੇ ਪੂਰਾ ਸਹਿਯੋਗ ਕਰੋ। ਧੰਨਵਾਦ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।